ਕਾਂਗਰਸ ਪਾਰਟੀ ਦੇ ਜ਼ਿਲ੍ਹਾ OBC ਮੈਂਬਰਾਂ ਦੀ ਇੱਕ meeting ਸਰਹੰਦ ਵਿਖੇ ਹੋਈ ਹੈ, ਜਿਸ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਤੇ ਕਾਂਗਰਸ ਪਾਰਟੀ ਦੇ OBC ਦੇ ਜ਼ਿਲ੍ਹਾ ਚੇਅਰਮੈਨ Gulshan Rai Bobby ਦਾ ਕਹਿਣਾ ਹੈ ਕਿ ਅੱਜ ਦੀ meeting ਦਾ ਮੁੱਖ ਮਕਸਦ BC ਨੂੰ ਰਿਜ਼ਰਵੇਸ਼ਨ ਦੇਣ ਬਾਰੇ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਰਿਜ਼ਰਵੇਸ਼ਨ ਦੇਣ ਜਾ ਰਹੇ ਹਾਂ, ਪਰ ਉਹ ਦੱਸਣਾ ਚਾਹੁੰਦੇ ਹਨ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਪਹਿਲਾਂ ਹੀ ਸੰਵਿਧਾਨ ਵਿੱਚ ਲਿਖਿਆ ਗਿਆ ਹੈ ਕਿ SC ਨੂੰ 25% ਅਤੇ BC ਨੂੰ 12% ਰਿਜ਼ਰਵੇਸ਼ਨ ਦਿੱਤੀ ਜਾਵੇ, ਜੋ ਕਿ ਪੰਜਾਬ ਵਿੱਚ ਕਾਂਗਰਸੀ ਸਰਕਾਰ ਵੱਲੋਂ ਦਿੱਤਾ ਗਿਆ ਸੀ। ਪਰ ਅੱਜ ਹਰਪਾਲ ਚੀਮਾ ਕਹਿ ਰਹੇ ਹਨ ਕਿ ਉਹਨਾਂ ਨੇ ਰਿਜ਼ਰਵੇਸ਼ਨ ਦੇਣੀ ਹੈ, ਜੋ ਕਿ ਕਾਂਗਰਸ ਵੱਲੋਂ ਪਹਿਲਾਂ ਹੀ ਦਿੱਤੀ ਜਾ ਚੁੱਕੀ ਹੈ। ਇਸ ਮੌਕੇ ਤੇ ਉਹਨਾਂ ਨੇ ਜੰਮੂ ਕਸ਼ਮੀਰ ਦੇ Pahalgam ਵਿੱਚ ਅੱਤਵਾਦੀ ਹਮਲੇ ਦੀ ਨਿੰਦਾ ਕੀਤੀ ਹੈ।
OBC district Fatehgarh Sahib ਦੇ ਮੈਂਬਰ ਸਾਹਿਬਾਨ ਦੀ meeting ਰੱਖੀ ਗਈ ਹੈ, ਜਿਸ ਦਾ ਮੁੱਖ ਉਦੇਸ਼ ਸਭ ਤੋਂ ਪਹਿਲਾਂ ਤਾਂ ਜੋ Pahalgam ਦੇ ਵਿੱਚ ਇੱਕ ਵੱਡੀ ਤਰਾਸਦੀ ਵਾਪਰੀ ਹੈ, ਉਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਕਿ ਅਜਿਹੀ ਘਟਨਾ ਅੱਗੇ ਤੋਂ ਨਹੀਂ ਵਾਪਰਨੀ ਚਾਹੀਦੀ, ਕਿਉਂਕਿ ਸਾਡਾ ਦੇਸ਼ ਜਿਹੜਾ ਹੈ ਉਹ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ। ਜਿਹੜੇ ਬਾਹਰਲੇ ਐਲੀਮੈਂਟਸ ਨੇ ਆ ਕੇ ਉਰੇ ਮਿਸਹੈਪਨਿੰਗਸ ਕਰੀਆਂ, ਉਹ ਜਿਸ ਦੇ ਸਬੰਧ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਵੀ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਮਿਲ ਕੇ ਇੱਕ ਰੋਸ ਪ੍ਰਦਰਸ਼ਨ ਕੱਢਿਆ ਸੀ। ਤੇ ਦੂਜਾ ਜਿਹੜਾ ਸਾਡਾ ਅੱਜ ਦਾ ਅਹਿਮ ਫੈਸਲਾ ਹੈ, ਅਹਿਮ meeting ਰੱਖੀ ਗਈ ਹੈ, ਇਸ ਦਾ ਮੁੱਖ ਉਦੇਸ਼ OBC ਦੀ ਰਿਜ਼ਰਵੇਸ਼ਨ ਦੇ ਰਿਗਾਰਡਿੰਗ ਹੈ। ਪਿਛਲੇ ਦਿਨੀਂ ਹਰਪਾਲ ਸਿੰਘ ਚੀਮਾ, ਜੋ ਮੰਤਰੀ ਆਮ ਆਦਮੀ ਪਾਰਟੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਰਿਜ਼ਰਵੇਸ਼ਨ ਦੇਣ ਜਾ ਰਹੇ ਹਾਂ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਜਦੋਂ ਸੰਵਿਧਾਨ ਦੀ ਰਚਨਾ ਕੀਤੀ ਸੀ 1950 ਦੇ ਵਿੱਚ, ਜਿਹੜਾ ਇੰਪਲੀਮੈਂਟ ਹੋਇਆ ਹੈ, ਉਸ ਦੇ ਵਿੱਚ 16 ਨੰਬਰ ਪੈਰੇ ਦੇ 4 ਨੰਬਰ ਪਾਰਟ ਦੇ ਉੱਤੇ ਰਿਜ਼ਰਵੇਸ਼ਨ ਦਾ ਡਿਟੇਲ ਇਨਫੋਰਮੇਸ਼ਨਸ ਦਿੱਤੀਆਂ ਹੋਈਆਂ ਨੇ, ਜਿਸ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ ਕਿ 25% ਰਿਜ਼ਰਵੇਸ਼ਨ SC cadre ਦੀ ਤੇ 12% ਰਿਜ਼ਰਵੇਸ਼ਨ OBC cadre ਦੀ ਦਿੱਤੀ ਜਾਣੀ ਚਾਹੀਦੀ ਹੈ।
2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਹਨਾਂ ਨੇ ਬਾਬਾ ਭੀਮ ਰਾਵ ਅੰਬੇਦਕਰ ਜੀ ਦੀਆਂ ਤੇ ਭਗਤ ਸਿੰਘ ਜੀ ਦੀਆਂ ਫੋਟੋਆਂ ਲਾ ਕੇ ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਆਪਣੇ ਦਫ਼ਤਰਾਂ ਦੇ ਵਿੱਚ। ਪਰ ਮੈਂ ਉਹਨਾਂ ਨੂੰ ਯਾਦ ਦਿਲਾਉਣਾ ਚਾਹੁੰਦਾ ਕਿ ਕਾਂਗਰਸ ਦੀ ਸਰਕਾਰ ਨੇ 2006 ਦੇ ਵਿੱਚ ਇਸ ਨੂੰ ਲਾਗੂ ਕੀਤਾ, ਆਪਣੀ ਗਵਰਨਮੈਂਟ ਦੇ ਵਿੱਚ ਲਾਗੂ ਕਰਨ ਦੇ ਲਈ meeting ਦੇ ਵਿੱਚ ਪਾਸ ਕੀਤਾ, ਉਹਦੇ ਤੇ ਵਿਚਾਰ ਕੀਤਾ ਕਿ ਐਸਸੀ ਤੇ ਬੀਸੀ ਨੂੰ ਜਿਹੜਾ ਉਹਨਾਂ ਬਣਦਾ ਹੱਕ ਹੈ, ਉਹ ਦਿੱਤਾ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ 10 ਸਾਲ ਅਕਾਲੀ ਬੀਜੇਪੀ ਦੀ ਗਵਰਨਮੈਂਟ ਰਹੀ, ਕੋਈ ਐਕਸ਼ਨ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਫੇਰ ਕਾਂਗਰਸ ਸਰਕਾਰ ਬਣੀ 2017 ਤੋਂ ਲੈ ਕੇ 2022 ਤੱਕ, ਤਾਂ 9/12/2021 ਨੂੰ ਉਹਨਾਂ ਨੇ ਇਹ ਐਕਟ ਨੂੰ ਇੰਪਲੀਮੈਂਟ ਕਰ ਦਿੱਤਾ। ਕਿਹੜੇ ਬੇਸ ਦੇ ਉੱਤੇ ਹਰਪਾਲ ਸਿੰਘ ਚੀਮਾ ਇਹ ਕਹਿ ਰਿਹਾ ਹੈ ਕਿ ਇਹ ਐਕਟ ਅਸੀਂ ਇੰਪਲੀਮੈਂਟ ਕਰਨ ਜਾ ਰਹੇ ਹਾਂ? ਕਿਉਂਕਿ ਇਸ ਐਕਟ ਦੇ ਵਿੱਚ ਜਿੰਨੀਆਂ ਵੀ ਗਵਰਨਮੈਂਟਸ ਰਿਕਰੂਟਮੈਂਟਸ ਹੁੰਦੀਆਂ ਨੇ, ਚਾਹੇ ਉਹ ਕੰਟਰੈਕਟ ਬੇਸ ਤੇ ਹੈ, ਚਾਹੇ ਐਡ ਹੌਕ ਬੇਸ ਤੇ ਹੈ, ਚਾਹੇ ਪੱਕੇ ਬੇਸ ਤੇ ਹੈ, ਤੇ ਉਹ ਸਾਰੀਆਂ ਇਹਦੇ ਵਿੱਚ ਲਿੱਤੀਆਂ ਜਾਂਦੀਆਂ ਨੇ। ਸੋ ਮੈਂ ਇਹਨਾਂ ਦੀ ਕੜੀ ਨਿਖਿੰਦਾ ਕਰਦਾ, ਕਿਉਂਕਿ ਇਹ ਐਕਟ ਕਾਂਗਰਸ ਪਾਰਟੀ ਦੀ ਦੇਣ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।